ਜੋ ਅੱਜ ਰਾਜਵੀਰ ਜਵੰਦਾ ਦੇ ਨਾਲ ਹੋਇਆ ਵਾ, ਇਹ ਹਰ ਇੱਕ ਪੇਸ਼ੈਂਟ ਦੇ ਨਾਲ ਹੁੰਦਾ ਵਾ, ਹਰ ਇੱਕ ਹਸਪੀਟਲ ਦੇ ਵਿੱਚ ਹੁੰਦਾ ਵਾ ਜਿਹੜਾ ਕਿ ਵੈਂਟੀਲੇਟਰ ਤੇ ਲੱਗਾ ਹੋਵੇ, ਕਿਉਂਕਿ ਉਹਨੂੰ ਮਸ਼ੀਨਾਂ ਦੇ ਨਾਲ ਸਾਹ ਦਿੱਤਾ ਜਾਂਦਾ ਵਾ ਤੇ ਸਿਰਫ ਇੱਕ ਪੈਸੇ ਦੀ ਗੇਮ ਹੁੰਦੀ ਆ। ਏਟੀਐਮ ਬਣਾਇਆ ਹੁੰਦਾ ਵਾ, ਬਸ ਪੈਸੇ ਕਮਾਈ ਜਾਂਦੇ ਮਸ਼ੀਨਾਂ ਦੇ ਉੱਤੇ ਲਾ ਕੇ। ਅਸਲ 'ਚ ਆਪਣਾ ਜਿਹੜਾ ਵਾ ਪੇਸ਼ੈਂਟ ਉਸ ਦਿਨ ਦਾ ਹੀ ਮਰਿਆ ਹੁੰਦਾ ਵਾ। ਉਹਦੀਆਂ ਕੀ ਨਿਸ਼ਾਨੀਆਂ ਹੁੰਦੀਆਂ, ਉਹ ਸਾਰੀ ਅੱਜ ਆਪਾਂ ਗੱਲਬਾਤ ਕਰਾਂਗੇ। ਬਾਕੀ ਇਹ ਜਿਹੜੀ ਗੱਲ ਆ, ਇਹ ਮੈਂ ਤੁਹਾਨੂੰ ਆਪਣੇ ਕੋਲੋਂ ਨਹੀਂ ਦੱਸ ਰਹੀ, ਇਹ ਸਾਨੂੰ ਡਾਕਟਰਾਂ ਦੇ ਕੋਲੋਂ ਹੀ ਪਤਾ ਲੱਗੀ ਹੈ, ਕਿਉਂਕਿ ਕਈ ਡਾਕਟਰ ਜਿਹੜੇ ਹੁੰਦੇ ਆ ਉਹ ਸਹੀ ਹੁੰਦੇ ਨੇ, ਬਾਕੀ ਤਕਰੀਬਨ ਡਾਕਟਰ ਸਿਰਫ ਇੱਕ ਪੇਸ਼ੈਂਟ ਨੂੰ ਆਪਣਾ ਏਟੀਐਮ ਸਮਝਦੇ ਨੇ। ਕੁਝ ਆਪਾਂ ਨਿਸ਼ਾਨੀਆਂ ਅੱਜ ਤੁਹਾਨੂੰ ਦੱਸਾਂਗੇ ਤਾਂ ਕਿ ਜੋ ਅੱਜ ਰਾਜਵੀਰ ਜਵੰਦਾ ਦੇ ਨਾਲ ਹੋਇਆ ਵਾ, ਹੋਰ ਕਿਸੇ ਦੇ ਨਾਲ ਪਰਮਾਤਮਾ ਨਾ ਕਰੇ ਵੀ ਇਹ ਠੱਗਿਆ ਜਾਵੇ ਉਹ ਇਨਸਾਨ, ਕਿਉਂਕਿ ਇੱਕ ਤਾਂ ਜਾਨ ਚਲੀ ਜਾਂਦੀ ਆ, ਦੂਸਰਾ ਉੱਪਰੋਂ ਇਹ ਜਿਹੜਾ ਪੈਸਾ ਕਿੰਨਾ ਆਪਾਂ ਲਾ ਦਿੰਦੇ ਆ, ਜਿਹੜੇ ਕਿ ਡਾਕਟਰ ਆਪਣੇ ਕੋਲ ਪੈਸੇ ਲੈਂਦੇ ਆ। ਇਹ ਕੁਝ ਕੁ ਨਿਸ਼ਾਨੀਆਂ ਨੇ ਜਿਹੜੀਆਂ ਅੱਜ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਈਏ ਵੀ ਇਹਨਾਂ ਗੱਲਾਂ ਦੇ ਨਾਲ ਜਿਹੜੇ ਡਾਕਟਰ ਆ ਆਮ ਆ, ਉਹਨਾਂ ਨੇ ਸਹਿਮਤ ਨਹੀਂ ਹੋਣਾ, ਕਿਉਂਕਿ ਡਾਕਟਰ ਸਿਰਫ ਪੇਸ਼ੈਂਟ ਨੂੰ ਆਪਣਾ ਏਟੀਐਮ ਸਮਝਦੇ, ਉਹਨਾਂ ਨੇ ਪੈਸਾ ਬਣਾਉਣਾ ਹੁੰਦਾ ਵਾ। ਪਹਿਲਾਂ ਵੀ ਆਪਾਂ ਕਈ ਵਾਰੀ ਹਰ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਡਾਕਟਰ ਕਦੀ ਤੁਹਾਨੂੰ ਪਰਹੇਜ਼ ਨਹੀਂ ਦੱਸਣਗੇ, ਉਹਨਾਂ ਦਾ ਆਪਾਂ ਏਟੀਐਮ ਬਣੇ ਹੁੰਦੇ ਆ ਤੇ ਉਹਨਾਂ ਨੇ ਪੈਸੇ ਕਮਾਉਣੇ ਹੁੰਦੇ ਆ। ਤੇ ਆਓ ਜੀ ਆਪਾਂ ਗੱਲਬਾਤ ਕਰਦੇ ਆ ਕਿ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਬਹੁਤ ਦੁੱਖ ਭਰੀ ਖਬਰ ਆ ਚੁੱਕੀ ਆ ਕਿ ਰਾਜਵੀਰ ਜਵੰਦਾ ਜੀ ਜਿਹੜੇ ਨਹੀਂ ਰਹੇ। ਗਿਆਰਾਂ ਬਾਰਾਂ ਦਿਨਾਂ ਬਾਅਦ ਅੱਜ ਡਾਕਟਰ ਨੇ ਐਲਾਨ ਕਰ ਦਿੱਤਾ ਕਿ ਉਹਨਾਂ ਦੀ ਮੌਤ ਹੋ ਚੁੱਕੀ ਆ। ਅਸਲ 'ਚ ਰਾਜਵੀਰ ਜਵੰਦਾ ਦੀ ਮੌਤ ਉਸ ਦਿਨ ਹੀ ਹੋ ਚੁੱਕੀ ਸੀਗੀ ਜਿਸ ਦਿਨ ਉਹ ਹਸਪੀਟਲ ਗਏ ਆ। ਉਹਨਾਂ ਨੂੰ ਸਿਰਫ ਮਸ਼ੀਨਾਂ ਦੇ ਉੱਤੇ ਲਾ ਕੇ, ਵੈਂਟੀਲੇਟਰ ਤੇ ਲਾ ਕੇ ਉਹਨਾਂ ਨੂੰ ਨਕਲੀ ਸਾਹ ਦਿੱਤੇ ਜਾ ਰਹੇ ਸੀਗੇ। ਹੁਣ ਕਈ ਲੋਕ ਕਹੋਗੇ ਤੁਸੀਂ ਵੀ ਤੁਹਾਨੂੰ ਜੇ ਪਹਿਲਾਂ ਪਤਾ, ਤੁਸੀਂ ਪਹਿਲਾਂ ਕਿਉਂ ਨਹੀਂ ਵੀਡੀਓ ਬਣਾਈ? ਕਿਉਂਕਿ ਕਹਿਣ ਨੂੰ ਵੀ ਦਿਲ ਨਹੀਂ ਕਰਦਾ। ਜੇਕਰ ਆਪਾਂ ਵੀਡੀਓ ਬਣਾਉਂਦੇ, ਇੱਕ ਦੋ ਚੈਨਲਾਂ ਨੇ ਵੀਡੀਓ ਪਾਈ ਸੀਗੀ ਤੇ ਉਹਨਾਂ ਨੂੰ ਫਿਰ ਗਾਲਾਂ ਵੀ ਬਹੁਤ ਕੱਢੀਆਂ ਜਾਂਦੀਆਂ ਕਿ ਬੰਦਾ ਸਹੀ ਸਲਾਮਤ ਆ, ਡਾਕਟਰ ਕਹੀ ਜਾ ਰਹੇ ਕਿ ਬੰਦੇ ਦਾ ਜਿਹੜਾ ਦਿਲ ਧੜਕਦਾ ਪਿਆ ਵਾ ਤੇ ਤੁਸੀਂ ਕਹੀ ਜਾ ਰਹੇ ਹੋ ਕਿ ਬੰਦੇ ਦੀ ਮੌਤ ਹੋ ਚੁੱਕੀ ਆ। ਬਾਕੀ ਜਿਹੜੇ ਤਕਰੀਬਨ ਲੋਕ ਕਹਿ ਵੀ ਰਹੇ ਸੀਗੇ, ਕਈ ਸੋਚ ਵੀ ਰਹੇ ਸੀਗੇ, ਬਸ ਇਹਨਾਂ ਵੀ ਕੋਈ ਸ਼ੋਅ ਨਹੀਂ ਕਰ ਰਿਹਾ ਸੀਗਾ ਕਿ ਉਹਨਾਂ ਨੂੰ ਪਤਾ ਕਿ ਹਾਂ ਉਹਨਾਂ ਦੀ ਮੌਤ ਹੋ ਗਈ ਆ, ਚਾਹੇ ਮੂੰਹੋਂ ਨਹੀਂ ਕਹਿਣਾ ਚਾਹੁੰਦੇ ਸੀਗੇ। ਅਸਲ ਦੇ ਵਿੱਚ ਆਪਾਂ ਨੂੰ ਸੱਚ ਸਾਰਿਆਂ ਨੂੰ ਉਦੋਂ ਦਾ ਹੀ ਪਤਾ ਸੀਗਾ, ਪਰ ਅੱਜ ਜਿਹੜਾ ਉਹ ਸੱਚ ਸਾਹਮਣੇ ਆ ਗਿਆ, ਡਾਕਟਰਾਂ ਦਾ ਵੀ ਸੱਚ ਸਾਹਮਣੇ ਆ ਗਿਆ। ਆਪਾਂ ਕੀ ਭਰੋਸਾ ਕਰਦੇ ਹਾਂ ਡਾਕਟਰ ਦੇ ਉੱਤੇ, ਕਿਉਂਕਿ ਕੋਈ ਵੀ ਕਿਸੇ ਦਾ ਵੀ ਪੇਸ਼ੈਂਟ ਆ, ਸਾਡਾ ਵੀ ਕੋਈ ਪੇਸ਼ੈਂਟ ਹੋਊਗੀ, ਓਨਾ ਚਿਰ ਮੰਨਣ ਨੂੰ ਦਿਲ ਹੀ ਨਹੀਂ ਕਰਦਾ ਵੀ ਹਾਂ ਸਾਹ ਤੇ ਚੱਲਦੇ ਪਏ ਆ। ਜੇ ਉਹਨੂੰ ਆਪਾਂ ਹਿਲਾਵਾਂਗੇ, ਉਹਨੂੰ ਟੱਚ ਕਰਾਂਗੇ ਨਾ, ਤਾਂ ਬੰਦਾ ਹਿੱਲੂਗਾ ਵੀ, ਜਿਹੜਾ ਕਿ ਉਹ ਦੱਸਦੇ ਸੀ ਕਿ ਉਹ ਚ ਮੂਵਮੈਂਟ ਹੋ ਰਹੀ ਆ, ਉਹ ਹੋ ਰਿਹਾ, ਜੇ ਹੋ ਰਿਹਾ। ਸਿਰਫ ਪੈਸਾ ਹੀ ਡਾਕਟਰ ਬਣਾਈ ਗਏ ਸੀਗੇ ਉਸ ਦਿਨ ਦਾ। ਅਸਲ ਦੇ ਵਿੱਚ ਉਹਦੇ ਸਾਹ ਜਿਹੜੇ ਉਸ ਦਿਨ ਹੀ ਖਤਮ ਹੋ ਚੁੱਕੇ ਸੀਗੇ। ਜਦੋਂ ਦਿਮਾਗ ਨੇ ਤੇ ਉਹਨੂੰ ਕਮਾਂਡ ਕਰਨਾ ਕਿ ਸਾਹ ਲਵੇ, ਤੇ ਦਿਮਾਗ ਹੀ ਉਹਦਾ ਡੈੱਡ ਸੀਗਾ, ਤੇ ਫਿਰ ਕਿਵੇਂ ਉਹ ਸਾਹ ਲੈ ਰਿਹਾ ਸੀ, ਕਿਵੇਂ ਦਿਲ ਧੜਕ ਰਿਹਾ ਸੀਗਾ? ਇਹ ਸਾਰਾ ਕੁਝ ਜਿਹੜੇ ਆ ਉਹ ਡਾਕਟਰਾਂ ਦੀ ਚਾਲ ਹੁੰਦੀ ਆ। ਭਾਵੇਂ ਉਹ ਡਾਕਟਰ ਕਹਿਣ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਸੀ ਜਾਂ ਕੁਝ ਵੀ, ਪਰ ਡਾਕਟਰਾਂ ਨੂੰ ਉਸ ਦਿਨ ਦਾ ਹੀ ਪਤਾ ਸੀਗਾ ਕਿ ਉਹਦੀ ਮੌਤ ਹੋ ਚੁੱਕੀ ਹੈ। ਸਿਰਫ ਡਾਕਟਰ ਜਿਹੜੇ ਆ ਨਾ ਉਹ ਪੈਸੇ ਬਣਾ ਰਹੇ ਸੀਗੇ। ਬਾਕੀ ਤੁਸੀਂ ਕਹੋਗੇ ਕਿ ਤੁਹਾਨੂੰ ਇਹ ਜਾਣਕਾਰੀ ਕਿੱਥੋਂ ਆ?
ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰ ਆ ਫਰੀਦਕੋਟ ਤੋਂ, ਜੇਲ੍ਹ ਦੇ ਵਿੱਚ ਉਹ ਕੰਮ ਕਰਦੇ ਨੇ, ਉੱਥੋਂ ਸਾਨੂੰ ਜਾਣਕਾਰੀ ਮਿਲਦੀ ਰਹਿੰਦੀ ਆ। ਇੱਕ ਮਖੂ ਤੋਂ ਡਾਕਟਰ ਕਾਲੜਾ ਵਾ, ਉਹਨਾਂ ਦਾ ਵੀ ਉੱਥੇ ਹਸਪੀਟਲ ਬਹੁਤ ਵੱਡਾ ਬੱਸ ਸਟੈਂਡ ਤੇ, ਤੇ ਉਹਨਾਂ ਵੀ ਉੱਥੇ ਜੇਲ੍ਹ 'ਚ ਆਏ ਸੀਗੇ ਤੇ ਉਹਨਾਂ ਨੇ ਇਹ ਜਿਹੜੇ ਕੇਸ ਬਾਰੇ ਸਾਰਾ ਦੱਸਿਆ, ਕਿਉਂਕਿ ਆਮ ਹੀ ਕੈਦੀਆਂ ਦੀ ਉੱਥੇ ਜਿਵੇਂ ਮੌਤ ਹੋ ਜਾਂਦੀ ਹੈ, ਫਿਰ ਉਹ ਦੱਸਿਆ ਜਾਂਦਾ ਵਾ ਵੀ ਇਹਨੂੰ ਹਸਪੀਟਲ ਖੜਨ ਦੀ ਹੁਣ ਜ਼ਰੂਰਤ ਨਹੀਂ, ਇਹਦੇ ਸਾਹ ਖਤਮ ਹੋ ਚੁੱਕੇ ਆ। ਕੁਛ ਕੁ ਨਿਸ਼ਾਨੀਆਂ ਆਪਾਂ ਤੁਹਾਨੂੰ ਦੱਸਾਂਗੇ। ਜੇ ਰੱਬ ਨਾ ਕਰੇ ਤੁਹਾਡੇ ਪੇਸ਼ੈਂਟ ਦੇ ਨਾਲ ਇਹੋ ਜਿਹਾ ਕੁਝ ਹੋ ਰਿਹਾ ਵਾ, ਚਾਹੇ ਤੁਹਾਡੇ ਨਾਲ ਇਦਾਂ ਵੀ ਠੱਗੀ ਕਰ ਰਹੇ ਨੇ ਡਾਕਟਰ, ਤੇ ਤੁਸੀਂ ਉਸ ਚੀਜ਼ ਨੂੰ ਸਮਝ ਸਕਦੇ ਹੋ, ਕਿਉਂਕਿ ਦਿਲ ਕਿਸੇ ਦਾ ਨਹੀਂ ਕਰਦਾ ਹੁੰਦਾ ਵੀ ਸਾਹਮਣੇ ਬੰਦਾ ਪਿਆ ਤੇ ਆਪਾਂ ਆਪ ਖੁਦ ਕਹਿ ਦਈਏ ਵੀ ਇਹ ਹੈ ਨਹੀਂ ਆ, ਖਤਮ ਹੋ ਗਿਆ। ਪਰ ਥੋੜੀ ਜਿਹੀ ਸਮਝਦਾਰੀ ਆਪਾਂ ਨੂੰ ਕਰਨੀ ਚਾਹੀਦੀ ਆ। ਇਹ ਉਸ ਦਿਨ ਤੋਂ ਹੀ ਜਿੰਨੀਆਂ ਵੀਡੀਓ ਪੈ ਰਹੀਆਂ ਸੀਗੀਆਂ ਨਾ, ਤਕਰੀਬਨ ਸਾਰੀਆਂ ਵੀਡੀਓ ਦੇ ਥੱਲੇ ਆਪਾਂ ਕਮੈਂਟ ਤੁਸੀਂ ਪੜ੍ਹ ਕੇ ਦੇਖਿਓ, ਕਿਸੇ ਨੇ ਦੱਸਿਆ ਕਿ ਸਾਡੇ ਦਸਾਂ ਦਿਨਾਂ ਬਾਅਦ ਜਵਾਬ ਦਿੱਤਾ ਸੀ, ਸਾਡੇ ਬਾਰਾਂ ਦਿਨਾਂ ਬਾਅਦ ਜਵਾਬ ਦਿੱਤਾ ਸੀਗਾ। ਪੈਸਾ ਬਣਾਇਆ ਜਾਂਦਾ, ਹੋਰ ਕੁਝ ਨਹੀਂ ਹੁੰਦਾ। ਬਾਕੀ ਆਪਾਂ ਨੂੰ ਉਦੋਂ ਤੋਂ ਹੀ ਪਤਾ ਸੀਗਾ, ਬੁਰਾ ਨਾ ਮੰਨਿਓ ਕਿ ਰਾਜਵੀਰ ਜਵੰਦਾ ਜੀ ਨਹੀਂ ਹੈਗੇ, ਕਿਉਂਕਿ ਇਹ ਜਿਹੜੀ ਐਕਸੀਡੈਂਟ ਉਹਨਾਂ ਦਾ ਹੋਇਆ ਸੀਗਾ, ਉਸ ਤੋਂ ਬਾਅਦ ਜੋ ਉਹਨਾਂ ਨੇ ਹਾਲਾਤ ਦੱਸੇ ਸੀਗੇ ਵੀ ਐਦਾਂ ਐਦਾਂ ਹੋ ਰਿਹਾ ਵਾ, ਉਹ ਬੰਦਾ ਬਿਲਕੁਲ ਨਹੀਂ ਹੁੰਦਾ। ਹੁਣ ਆਪਣੀ ਇਹ ਜਿਹੜੀ ਹੈ ਫੋਟੋ ਆ, ਉਹ ਤਾਂ ਕੋਈ ਉਹਨਾਂ ਨੇ ਬਾਹਰ ਸ਼ੋਅ ਨਹੀਂ ਕੀਤੀ ਹੈਗੀ, ਪਰ ਆਪਾਂ ਤੁਹਾਨੂੰ ਕੁਝ ਕੁ ਨਿਸ਼ਾਨੀਆਂ ਦੱਸਦੇ ਹਾਂ ਕਿ ਜੇਕਰ ਤੁਹਾਡਾ ਪੇਸ਼ੈਂਟ ਜਿਹੜਾ ਵਾ ਉਹ ਵੈਂਟੀਲੇਟਰ ਤੇ ਹੈਗਾ ਵਾ, ਉਹਦੀ ਕੋਈ ਮੂਵਮੈਂਟ ਜ਼ਿਆਦਾ ਨਹੀਂ ਹੈਗੀ, ਚਾਹੇ ਉਹਦੀ ਹਿਲਜੁਲ ਨਹੀਂ ਹੈਗੀ, ਚਾਹੇ ਉਹਦੀ ਅੱਖਾਂ ਨਹੀਂ ਖੋਲ ਰਹੀਆਂ ਹੈਗੀਆਂ, ਸਿਰਫ ਅੱਖਾਂ ਬੰਦ ਕਰਕੇ ਪਿਆ ਵਾ ਤੇ ਡਾਕਟਰ ਕਹਿ ਦੇਣਗੇ ਕੋਮਾ ਦੇ ਵਿੱਚ ਆ, ਚਾਹੇ ਇਹ ਵੈਂਟੀਲੇਟਰ ਤੇ ਸਾਹ ਰਿਹਾ ਲੈ ਰਿਹਾ। ਜਿਹੜੀ ਆਪਾਂ ਗੱਲ ਤੁਹਾਨੂੰ ਦੱਸਣ ਲੱਗੇ ਆ, ਥੋੜੀ ਜਿਹੀ ਧਿਆਨ ਨਾਲ ਸੁਣਿਓ ਕਿ ਜਦੋਂ ਮਸ਼ੀਨਾਂ ਤੇ ਪੇਸ਼ੈਂਟ ਨੂੰ ਲਾਇਆ ਹੁੰਦਾ ਨਾ, ਤੇ ਉਹਦੀ ਜਿਹੜੀ ਹਾਰਟ ਬੀਟ ਹੁੰਦੀ ਆ ਤੇ ਚਾਹੇ ਉਹਦੀ ਨਬਜ਼ ਹੁੰਦੀ ਆ, ਚਾਹੇ ਬੀਪੀ ਹੁੰਦਾ ਨਾ, ਉਹ ਸ਼ੋਅ ਕਰੀ ਜਾਂਦਾ ਰਹਿੰਦਾ ਉੱਤੇ। ਆਪਾਂ ਦੇਖਦੇ ਹਾਂ ਵੀ ਚੱਲਣ ਦੀਆਂ ਮਸ਼ੀਨਾਂ, ਵੀ ਮਸ਼ੀਨਾਂ ਆਪਾਂ ਦੇਸੀ ਭਾਸ਼ਾ 'ਚ ਕਹਿ ਦਿੰਦੇ ਹਾਂ, ਜਿੰਨਾ ਆਪਾਂ ਆਪਾਂ ਨੂੰ ਨੌਲੇਜ ਨਹੀਂ ਹੁੰਦੀ, ਆਪਾਂ ਦੇਖਦੇ ਵੀ ਮਸ਼ੀਨ ਚੱਲੀ ਜਾਂਦੀ ਆ, ਚਲੋ ਜੀ ਸਾਡਾ ਪੇਸ਼ੈਂਟ ਵਧੀਆ। ਪਰ ਇਹ ਡਾਕਟਰ ਨੂੰ ਪਤਾ ਹੁੰਦਾ ਕਿ ਉਹ ਪੇਸ਼ੈਂਟ ਵਧੀਆ ਕਿ ਨਹੀਂ ਵਧੀਆ। ਤੁਸੀਂ ਇਹ ਵੇਖਿਆ ਹੋਊਗਾ ਕਿ ਜਿਨ੍ਹਾਂ ਦੇ ਪੇਸ਼ੈਂਟ ਨਾਲ ਇਦਾਂ ਹੋਇਆ ਵਾ ਵੀ ਪੇਸ਼ੈਂਟ ਲੰਮੇ ਪਿਆ ਹੋਊਗਾ, ਜਦੋਂ ਡਾਕਟਰ ਆਉਂਦਾ ਨਾ, ਉਹਨੇ ਕੋਈ ਨਾ ਕੋਈ ਚੀਜ਼ ਜਿਹੜੀ ਉਹਨਾਂ ਦੇ ਪੈਰ ਦੇ ਵਿੱਚ ਖੁਭਾਉਣੀ ਆ, ਚਾਹੇ ਕੋਈ ਚਾਬੀ ਹੋਵੇ ਚਾਹੇ ਕੋਈ ਵੀ ਚੀਜ਼ ਹੋਵੇ ਨਾ, ਉਹ ਪੈਰ ਦੇ ਵਿੱਚ ਐ ਖੁਭਾਉਣਗੇ, ਟੱਚ ਕਰਨਗੇ ਤੇ ਪੇਸ਼ੈਂਟ ਤੁਹਾਡਾ ਨਾ ਐ ਹਿੱਲੂਗਾ, ਤੁਹਾਨੂੰ ਲੱਗੂਗਾ ਪੇਸ਼ੈਂਟ ਠੀਕ ਆ, ਡਾਕਟਰ ਨੇ ਵੀ ਕਹਿਣਾ ਹਾਂ ਮੂਵਮੈਂਟ ਹੋ ਰਹੀ ਹੈ, ਬਿਲਕੁਲ ਠੀਕ ਠਾਕ ਆ। ਕਿਉਂਕਿ ਇਦਾਂ ਪਾਗਲ ਬਣਾਇਆ ਜਾਂਦਾ ਨਾ। ਪਹਿਲਾਂ ਵੀ ਥੋੜੇ ਦਿਨ ਹੋ ਗਏ YouTube ਤੇ ਇੱਕ ਵੀਡੀਓ ਪਈ ਸੀ ਵੀ ਵੈਂਟੀਲੇਟਰ ਦਾ ਅਸਲ ਸੱਚ ਕੀ ਆ। ਬਹੁਤ ਕੁਝ ਜਿਹੜਾ ਵਾ ਇਹਦੇ ਵਿੱਚ ਲੁਕੋਇਆ ਜਾਂਦਾ ਵਾ। ਮੈਡੀਕਲ ਆਪਾਂ ਸਮਝਦੇ ਆ ਵੀ ਡਾਕਟਰ ਦੇ ਕੋਲ ਜਾਂਦੇ ਆ, ਡਾਕਟਰ ਰੱਬ ਦਾ ਰੂਪ ਨੇ, ਉਹ ਬਹੁਤ ਘੱਟ ਡਾਕਟਰ ਹੁੰਦੇ ਨੇ ਕਿ ਜਿਹੜੇ ਰੱਬ ਦਾ ਰੂਪ ਹੁੰਦੇ ਨੇ। ਜੇ ਉਸ ਦਿਨ ਦਾ ਹੀ ਉਸ ਮਾਂ ਨੂੰ ਜਵਾਬ ਦਿੱਤਾ ਜਾਂਦਾ ਵੀ ਹਾਂ ਤੁਹਾਡਾ ਬੇਟਾ ਨਹੀਂ ਹੈਗਾ, ਚਲੋ ਦੁੱਖ ਤਾਂ ਅੱਜ ਵੀ ਓਨਾ ਹੀ ਆ ਹਨਾ, ਅੱਜ ਵੀ ਉਹ ਮਾਂ ਨੂੰ ਦੁੱਖ ਕਦੇ ਨਹੀਂ ਭੁੱਲੂਗਾ, ਅੱਜ ਵੀ ਓਨਾ ਹੀ ਦੁੱਖ ਆ। ਤੇ ਪਰ ਇੰਨਾ ਵਾ ਵੀ ਜੋ ਉਹਨੇ ਇੰਨੀ ਮਿਹਨਤ ਕਰਕੇ ਆਪਣੀ ਕਮਾਈ ਕੀਤੀ ਸੀ, ਉਹ ਪੈਸੇ ਤਾਂ ਨਾ ਖਰਾਬ ਹੁੰਦੇ। ਨਾਲੇ ਤਾਂ ਉਹਨਾਂ ਨੇ ਆਪਣਾ ਘਰੋਂ ਘਰ ਲਾਇਆ, ਨਾਲੇ ਆਪਣਾ ਪੁੱਤ ਗਵਾਇਆ, ਉਹਨਾਂ ਨੇ ਕੀ ਹਾਸਲ ਕੀਤਾ? ਪਰ ਡਾਕਟਰ ਜਿਹੜੇ ਆ ਨਾ, ਉਹ ਛੱਡੋ ਅਮੀਰ ਨੂੰ ਤੇ ਉਹਨਾਂ ਨੇ ਠੱਗਣਾ ਹੀ ਠੱਗਣਾ, ਉਹ ਗਰੀਬ ਨੂੰ ਵੀ ਨਹੀਂ ਛੱਡਦੇ, ਜਿਹੜੇ ਵਿਚਾਰੇ ਆਪਣਾ ਘਰ ਵੇਚ ਕੇ, ਕਈ ਕੁਛ ਵੇਚ ਕੇ ਤੇ ਫੇਰ ਉੱਥੇ ਪੈਸੇ ਭਰਦੇ। ਡਾਕਟਰ ਨੇ ਸਿਰਫ ਮੂੰਹ ਲਾਉਣਾ ਹੁੰਦਾ ਵਾ।
ਵੀ ਇੰਨੇ ਪੈਸੇ ਉੱਥੇ ਜਮ੍ਹਾਂ ਕਰ ਦਿਓ ਜੀ, ਆਹ ਹੁਣ ਪੇਸ਼ੈਂਟ ਦਾ ਆਹ ਆਪਰੇਸ਼ਨ ਕਰਨਾ ਵਾ, ਆਹ ਮੈਡੀਸਿਨ ਦੇਣੀ ਆ, ਐਦਾਂ ਕਰਨਾ, ਉੱਦਾਂ ਕਰਨਾ, ਇਹ ਸਾਰੇ ਉਹ ਡਾਕਟਰ ਕਰਦੇ ਆ। ਹੁਣ ਆਪਾਂ ਕੁਝ ਕੁ ਨਿਸ਼ਾਨੀਆਂ ਜਿਹੜੀਆਂ ਤੁਹਾਨੂੰ ਦੱਸਦੇ ਆ ਵੀ ਤੁਹਾਡੇ ਪੇਸ਼ੈਂਟ ਦੇ ਨਾਲ ਕੀ ਕੀ ਹੁੰਦਾ ਵਾ, ਚਾਹੇ ਤੁਹਾਡਾ ਪੇਸ਼ੈਂਟ ਕਿੱਦਾਂ ਦਾ ਵਾ, ਕੀ ਉਹਦੀ ਮੂਵਮੈਂਟ ਆ, ਚਾਹੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੇ ਪੇਸ਼ੈਂਟ ਦੇ ਅੰਦਰ ਸਾਹ ਨਹੀਂ ਹੈਗੇ। ਉਹ ਸਰ ਉਹ ਜਿਹੜੀ ਸਾਰੀ ਗੱਲ ਆਪਾਂ ਅੱਜ ਕਰਦੇ ਆ ਤੇ ਤੁਹਾਨੂੰ ਉਹ ਦੱਸਦੇ ਆ ਅੱਗੇ, ਤੇ ਤੁਸੀਂ ਧਿਆਨ ਨਾਲ ਸੁਣਿਓ ਜੇ। ਤੇ ਮਰੇ ਹੋਏ ਪੇਸ਼ੈਂਟ ਨੂੰ ਕਿਵੇਂ ਉੱਥੇ ਨਕਲੀ ਸਾਹ ਦਿੱਤੇ ਜਾਂਦੇ ਆ, ਉਹ ਤੁਹਾਨੂੰ ਪਤਾ ਲੱਗੂਗਾ ਕਿ ਉਹਦੇ ਅੰਦਰ ਨਕਲੀ ਸਾਹ ਭੇਜੇ ਜਾ ਰਹੇ, ਚਾਹੇ ਉਹ ਆਪ ਸਾਹ ਲੈ ਰਿਹਾ ਵਾ। ਇਹ ਤੁਹਾਨੂੰ ਅੱਜ ਆਪਾਂ ਦੱਸਦੇ ਹਾਂ। ਜੇਕਰ ਤੁਹਾਨੂੰ ਲੱਗਾ ਵੀ ਉਦਾਂ ਤੁਹਾਡਾ ਪੇਸ਼ੈਂਟ ਦੇ ਨਾਲ ਹੋ ਰਿਹਾ, ਨਕਲੀ ਸਾਹ ਦਿੱਤੇ ਜਾ ਰਹੇ ਆ, ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਉਹ ਪੇਸ਼ੈਂਟ ਆਪਦਾ ਘਰੇ ਲੈ ਆਓ, ਕਿਉਂਕਿ ਦੁੱਖ ਤੁਹਾਨੂੰ ਉਦੋਂ ਵੀ ਲੱਗਣਾ ਤੇ ਬਾਅਦ ਚ ਵੀ ਲੱਗਣਾ। ਇੰਨਾ ਵੀ ਤੁਹਾਡਾ ਪੈਸਾ ਤਾਂ ਜਿਹੜਾ ਤੁਸੀਂ ਹੱਕ ਦੀ ਕਮਾਈ ਉਹ ਤਾਂ ਨਾ ਖਰਾਬ ਹੋਊਗੀ। ਹੁਣ ਆਪਾਂ ਤੁਹਾਨੂੰ ਵੱਡੀ ਨਿਸ਼ਾਨੀ ਦੱਸਦੇ ਹਾਂ ਕਿ ਜਿਹੜਾ ਵੈਂਟੀਲੇਟਰ ਤੇ ਲਾਇਆ ਹੋਵੇ ਨਾ ਪੇਸ਼ੈਂਟ, ਉਹਦਾ ਜਿਹੜਾ ਸਰੀਰ ਆ ਉਹ ਬਿਲਕੁਲ ਸਿੱਧਾ ਤੇ ਆਕੜਿਆ ਹੁੰਦਾ। ਆਮ ਆਪਾਂ ਜਦੋਂ ਲੰਮੇ ਪੈਂਦੇ ਆ ਤੇ ਜਿਹੜੇ ਆਪਣੇ ਪੈਰ ਹੁੰਦੇ ਆ ਨਾ, ਉਹ ਐ ਨੱਬੇ ਡਿਗਰੀ ਤੇ ਹੁੰਦੇ ਆ, ਪਰ ਜਿਹੜਾ ਵੈਂਟੀਲੇਟਰ ਤੇ ਲੱਗਾ ਹੋਊਗਾ ਨਾ ਪੇਸ਼ੈਂਟ, ਉਹਦੇ ਐ ਪੈਰ ਪੂਰੇ ਐ ਸਿੱਧੇ ਹੋਣਗੇ ਤੇ ਬਾਹਾਂ ਵੀ ਉਹਦੀਆਂ ਐ ਪੂਰੀਆਂ ਸਿੱਧੀਆਂ ਆਕੜੀਆਂ ਹੋਣਗੀਆਂ, ਯਾਨੀ ਕਿ ਸਰੀਰ ਪੂਰਾ ਸਿੱਧਾ ਹੋਊਗਾ। ਪੈਰ ਤੁਸੀਂ ਦੇਖਿਓ, ਜਿਵੇਂ ਆਪਣਾ ਪੈਰ ਐ ਰੱਖਦੇ ਆਪਾਂ ਮੋੜ ਕੇ ਰੱਖਦੇ ਆ ਨਾ, ਉਹਦਾ ਪੈਰ ਐ ਸਿੱਧਾ ਹੋਇਆ ਹੋਊਗਾ। ਤੇ ਕਦੇ ਵੀ ਤੁਸੀਂ ਇਹ ਜਿਹੜੀ ਤੁਹਾਨੂੰ ਕੋਈ ਨਿਸ਼ਾਨੀ ਦਿਸੇ ਇਦਾਂ ਕੁਛ, ਚਾਹੇ ਇੱਕ ਤੁਹਾਡੇ ਕਿਸੇ ਰਿਸ਼ਤੇਦਾਰ 'ਚ ਹੀ ਆ, ਤਾਂ ਵੀ ਤੁਸੀਂ ਉਹਦਾ ਉਹਨੂੰ ਸੱਚ ਦੱਸ ਦਿਓ ਵੀ ਭਾਈ ਸਿੰਘਾ, ਇਹ ਜਿਹੜਾ ਪੇਸ਼ੈਂਟ ਆ ਤੇਰਾ ਨਹੀਂ ਹੈਗਾ, ਐਵੇਂ ਪੈਸਾ ਨਾ ਖਰਾਬ ਕਰ, ਕਿਉਂਕਿ ਇਹ ਜਿਹੜੇ ਮੋਢੇ ਆ ਇਹ ਵੀ ਪੂਰੇ ਸਿੱਧੇ, ਸਰੀਰ ਪੂਰਾ ਐ ਆਕੜਿਆ ਹੋਊਗਾ ਤੇ ਪਰ ਮੂਵਮੈਂਟ ਕਰੂਗਾ। ਮੂਵਮੈਂਟ ਤੋਂ ਹੀ ਆਪਾਂ ਕਹਿੰਦੇ ਵੀ ਬੰਦਾ ਹਿੱਲ ਰਿਹਾ ਜੀ, ਸਾਡਾ ਬੰਦਾ ਠੀਕ ਠਾਕ ਆ। ਪਰ ਮੂਵਮੈਂਟ ਜਿਹੜੀ ਹੈ ਨਾ, ਉਹ ਸਿਰਫ ਮਸ਼ੀਨਾਂ ਦੇ ਨਾਲ ਜਿਹੜਾ ਸਾਹ ਦਿੱਤਾ ਜਾ ਰਿਹਾ ਨਾ, ਉਹਦੇ ਨਾਲ ਹੋ ਰਹੀ ਹੁੰਦੀ ਹੈ, ਕਿਉਂਕਿ ਜ਼ੋਰ ਦੀ ਜੇ ਕੋਈ ਤੁਸੀਂ ਉਹਦੇ ਪੈਰ ਦੇ ਵਿੱਚ ਖੁਭਾਓਗੇ ਨਾ, ਕੋਈ ਸੂਈ ਹੋ ਗਈ ਚਾਹੇ ਕੋਈ ਚਾਬੀ ਵਗੈਰਾ, ਜ਼ੋਰ ਦੀ ਉਹਦੇ ਪੈਰ 'ਚ ਖੁਭਾਓਗੇ ਨਾ, ਤੇ ਉਹ ਪੂਰਾ ਐ ਸੱਪ ਵਾਂਗੂ ਮੇਲੂਗਾ, ਯਾਨੀ ਕਿ ਪੂਰਾ ਹਿੱਲੂਗਾ ਤੇ ਆਪਾਂ ਨੂੰ ਲੱਗਣਾ ਕਿ ਸਾਡਾ ਬੰਦਾ ਠੀਕ ਠਾਕ ਆ। ਪਰ ਇਹ ਜਿਹੜੇ ਆ ਡਾਕਟਰਾਂ ਨੂੰ ਹੀ ਪਤਾ ਹੁੰਦਾ ਕਿ ਪੇਸ਼ੈਂਟ ਹੈਗਾ ਕਿ ਨਹੀਂ ਹੈਗਾ। ਕਈ ਤਰ੍ਹਾਂ ਦੇ ਇਹੋ ਜਿਹੇ ਕੇਸ ਸਾਹਮਣੇ ਆਏ ਆ, ਤੁਹਾਨੂੰ ਪਤਾ ਕਿ ਜਿਹੜੇ ਮਰੇ ਬੰਦੇ ਦੇ ਹੀ ਪੈਸੇ ਬਣਾਈ ਜਾਂਦੇ। ਆਮ ਜਨਤਾ ਹੁਣ ਸਾਰੀ ਉਦਾਂ ਦੀ ਬੋਲੀ ਜਾ ਰਹੀ ਸੀਗੀ ਵੀ ਰਾਜਵੀਰ ਜਵੰਦਾ ਨਹੀਂ ਹੈਗਾ ਤੇ ਇਹ ਡਾਕਟਰ ਉਹਦਾ ਮਰੇ ਦੇ ਪੈਸੇ ਬਣਾਈ ਜਾ ਰਹੇ ਆ। ਪਰ ਇੱਕ ਕਿਤੇ ਇੱਕ ਆਸ ਹੈਗੀ ਸੀਗੀ, ਪਰਮਾਤਮਾ ਅੱਗੇ ਸਾਰਿਆਂ ਨੇ ਦੁਆ ਕੀਤੀ, ਪਤਾ ਨਹੀਂ ਕਿ ਕੀ ਉਹ ਮਾਂ ਦੇ ਕਰਮ ਮਾੜੇ ਸੀਗੇ ਕਿ ਕੀ ਰਾਜਵੀਰ ਜਵੰਦਾ ਦੇ ਕਰਮ ਮਾੜੇ ਸੀਗੇ ਵੀ ਕਿਸੇ ਦੀ ਵੀ ਅਰਦਾਸ ਜਿਹੜੀ ਉਹ ਉਹ ਨਹੀਂ ਲੱਗੀ। ਬਹੁਤ ਅਖੰਡ ਪਾਠ ਸਾਹਿਬ ਕਰਵਾਏ, ਬਹੁਤ ਅਰਦਾਸਾਂ ਕਰਵਾਈਆਂ, ਪਰ ਉਹ ਕੋਈ ਵੀ ਕੰਮ ਨਹੀਂ ਆਈ। ਬਾਕੀ ਉਹ ਡਾਢੇ ਦੇ ਅੱਗੇ ਜ਼ੋਰ ਕਿਸੇ ਦਾ ਨਹੀਂ ਹੈਗਾ, ਪਤਾ ਨਹੀਂ ਉਹ ਕਿਹੜੀ ਰਜ਼ਾ ਦੇ ਵਿੱਚ ਰਾਜੀ ਹੋਵੇ, ਕਿੱਥੇ ਜ਼ਿਆਦੀ ਇੱਥੋਂ ਨਾਲੋਂ ਵੱਧ ਰਾਜਵੀਰ ਜਵੰਦਾ ਦੀ ਜ਼ਰੂਰਤ ਹੋਵੇ, ਜਿੱਥੇ ਕਿ ਉਹ ਪਰਮਾਤਮਾ ਜਿਹੜਾ ਉਹ ਖੋ ਕੇ ਲੈ ਗਿਆ ਵਾ। ਬਾਕੀ ਇਹ ਭਾਣਾ ਮੰਨਣ ਦਾ ਬਲ ਜਿਹੜਾ ਬਖਸ਼ੇ ਪਰਮਾਤਮਾ ਉਸ ਪਰਿਵਾਰ ਸਾਰੇ ਨੂੰ ਜਿਨ੍ਹਾਂ ਦੇ ਨਾਲ ਐਡਾ ਵੱਡਾ ਕਹਿਰ ਹੋਇਆ ਵਾ। ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਪਰ ਹਾਂ, ਇੰਨੀਆਂ ਕੁ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਥੋੜ੍ਹੀਆਂ ਧਿਆਨ 'ਚ ਰੱਖਿਆ ਕਰੋ ਕਿ ਤੁਹਾਡੇ ਨਾਲ ਤੁਹਾਡੇ ਜਿਹੜੇ ਡਾਕਟਰ ਆ ਉਹ ਠੱਗੀ ਤਾਂ ਨਹੀਂ ਕਰ ਰਹੇ, ਤੁਹਾਡੇ ਪੇਸ਼ੈਂਟ ਦੇ ਨਾਲ ਉਹਨਾਂ ਦੀ ਜਾਨ ਦੇ ਨਾਲ ਖੇਡ ਤਾਂ ਨਹੀਂ ਰਹੇ। ਇਹ ਬਹੁਤ ਹੀ ਵੱਡਾ ਬਿਜ਼ਨਸ ਆ ਜਿਹੜਾ ਇਦਾਂ ਸਮਝ ਨਹੀਂ ਲੱਗਦਾ। ਇਹਦੇ ਨਾਲ ਐ ਇਕੱਲੇ ਡਾਕਟਰ ਨਹੀਂ ਰਲੇ ਹੁੰਦੇ, ਪੂਰਾ ਹਸਪੀਟਲ, ਪੂਰਾ ਉਹਨਾਂ ਦਾ ਮੈਨੇਜਮੈਂਟ, ਪੂਰੀ ਸਰਕਾਰ ਇਹਨਾਂ ਚੀਜ਼ਾਂ ਦੇ ਵਿੱਚ ਰਲੀ ਹੁੰਦੀ ਆ। ਜਦੋਂ ਕਰੋਨਾ ਦੇਖੋ ਹੋਇਆ ਸੀਗਾ, ਉਦੋਂ ਵੀ ਐਵੇਂ ਹੀ ਨਕਲੀ ਪੇਸ਼ੈਂਟ ਬਣਾ ਬਣਾ ਕੇ, ਐਵੇਂ ਨਕਲੀ ਮੌਤ ਦੇ ਦੇ ਕੇ ਉਹਨਾਂ ਦੇ ਤੇ ਕਿੰਨਾ ਇਹਨਾਂ ਨੇ ਬਿਜ਼ਨਸ ਕੀਤਾ ਸੀ ਡਾਕਟਰਾਂ ਨੇ।
ਇਹ ਤਿੰਨ ਬਿਜ਼ਨਸ ਜਿਹੜੇ ਦੁਨੀਆ ਦੇ ਵਿੱਚ ਸਭ ਤੋਂ ਵੱਡੇ ਆ, ਇੱਕ ਡਾਕਟਰ ਦਾ ਹੋ ਗਿਆ, ਇੱਕ ਸਕੂਲ ਦਾ ਹੋ ਗਿਆ ਤੇ ਇੱਕ ਜਿਹੜਾ ਗੁਰਦੁਆਰੇ ਦਾ ਹੋ ਗਿਆ। ਜਿਹੜੇ ਕਿ ਬਾਬੇ ਸੰਤ ਬਣੇ ਹੁੰਦੇ ਨੇ ਨਾ, ਉਹਨਾਂ ਦੇ ਕੋਲ ਵੇਖੋ ਮਹਿੰਗੀਆਂ ਮਹਿੰਗੀਆਂ ਗੱਡੀਆਂ ਹੋਣਗੀਆਂ ਤੇ ਕਮਾਈ ਕੋਈ ਕਰਦਾ ਰਹਿੰਦਾ ਵਾ ਤੇ ਗੱਡੀਆਂ ਦੇ ਹੂਟੇ ਕੋਈ ਲੈਂਦਾ ਰਹਿੰਦਾ ਵਾ। ਇਦਾਂ ਹੀ ਡਾਕਟਰਾਂ ਕੋਲ ਵੀ ਵਾਧੂ ਪੈਸਾ ਹੁੰਦਾ ਵਾ, ਉਹਨਾਂ ਦੇ ਆਰਗਨ ਜਿਹੜੇ ਅੰਦਰੋਂ ਕੱਢ ਕੇ ਵੇਚ ਦਿੰਦੇ ਆ, ਕਈ ਕੁਛ ਇਹ ਕੇਸ ਚੱਲਦਾ ਵਾ। ਪਰ ਚਲੋ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ। ਆਪਾਂ ਜਿਹੜੀ ਅੱਜ ਵੀਡੀਓ ਬਣਾਉਣੀ ਸੀਗੀ ਵੀ ਜੋ ਰਾਜਵੀਰ ਜਵੰਦਾ ਦੇ ਨਾਲ ਹੋਇਆ ਵਾ, ਉਹ ਕਿਸੇ ਹੋਰ ਭੈਣ ਭਰਾ ਦੇ ਨਾਲ ਨਾ ਹੋਵੇ। ਤੇ ਬਾਕੀ ਪੈਸੇ ਦਾ ਸਾਰਾ ਖੇਡ ਆ ਜੀ, ਉਹਨਾਂ ਨੇ ਪੈਸਾ ਉਹਨਾਂ ਦਾ ਲੈਣਾ ਸੀਗਾ, ਉਹ ਸਾਰਾ ਉਹਨਾਂ ਨੇ ਪੈਸਾ ਲੈ ਲਿਆ ਤੇ ਅੱਜ ਬਾਰ੍ਹਵੇਂ ਦਿਨ ਉਹਨਾਂ ਨੇ ਜਵਾਬ ਦੇ ਦਿੱਤਾ। ਇਹੀ ਜੇ ਉਹ ਪੀਜੀਆਈ ਹਸਪੀਟਲ ਗਏ ਹੁੰਦੇ ਨਾ, ਉਹਨਾਂ ਨੇ ਪਹਿਲੇ ਦਿਨ ਹੀ ਜਵਾਬ ਦੇ ਦੇਣਾ ਸੀਗਾ ਵੀ ਹਾਂ ਨਹੀਂ, ਪੇਸ਼ੈਂਟ 'ਚ ਸਾਹ ਹੈ ਨਹੀਂਗੇ, ਕਿਉਂਕਿ ਤਿੰਨ ਚਾਰ ਹਸਪੀਟਲਾਂ ਤੋਂ ਪਹਿਲਾਂ ਵੀ ਜਵਾਬ ਦੇ ਚੁੱਕੇ ਸੀ ਉਹ। ਪਰ ਜਿਵੇਂ ਗੱਲ ਫਿਰ ਉੱਥੇ ਆਉਂਦੀ ਕਿ ਆਪਾਂ ਮੰਨਣ 'ਚ ਨਹੀਂ ਆਪਣੇ ਵੀ ਨਹੀਂ ਆਉਂਦੇ, ਆਪਾਂ ਕਹਿੰਦੇ ਵੀ ਨਹੀਂ ਲੱਗਦੀ ਵਾ, ਇਹ ਹਰ ਕੋਈ ਕੋਸ਼ਿਸ਼ ਕਰਦਾ ਕਿ ਸਾਡਾ ਪੇਸ਼ੈਂਟ ਜਿਹੜਾ ਉਹ ਠੀਕ ਹੋ ਜੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਅੱਗੇ ਤੋਂ ਥੋੜਾ ਜਿਹਾ ਤੁਸੀਂ ਆਪਣੀ ਸੂਝ ਸਮਝ ਵਰਤ ਕੇ ਤੇ ਆਪਣਾ ਪੈਸਾ ਬਚਾ ਸਕਦੇ ਹੋ, ਆਪਣੇ ਪੇਸ਼ੈਂਟ ਨੂੰ ਵੀ ਬਚਾ ਸਕਦੇ ਹੋ। ਕਿਸੇ ਵੇਲੇ ਸਹੀ ਪੇਸ਼ੈਂਟ ਨੂੰ ਵੀ ਉਹ ਵੈਂਟੀਲੇਟਰ ਤੇ ਉਦਾਂ ਹੀ ਲਾ ਦਿੰਦੇ ਆ, ਕਿਸੇ ਵੇਲੇ ਮਰੇ ਪੇਸ਼ੈਂਟ ਨੂੰ ਵੀ ਉਹ ਵੈਂਟੀਲੇਟਰ ਤੇ ਲਾ ਦਿੰਦੇ ਆ, ਸਿਰਫ ਉਹਨਾਂ ਨੇ ਪੈਸਾ ਬਣਾਉਣਾ ਹੁੰਦਾ। ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।